ਸਤਿ ਸ਼੍ਰੀ ਅਕਾਲ ਦੋਸਤੋ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦਾਦੀ ਮਾਂ ਦੇ ਸੰਦੂਕ ਨੂੰ ਬਹੁਤ ਪਿਆਰ ਦਿੱਤਾ ਔਰ ਇਹ ਮੇਰੇ ਮੰਮਾ, ਮਤਲਬ ਕਿ ਮੇਰੇ ਸਾਸੂ ਮਾਂ ਦੀ ਪੇਟੀ ਆ। ਇਹ ਵੀ ਲੱਕੜ ਦੀ ਬਣੀ ਹੋਈ ਆ ਤੇ ਲਗਭਗ 48-49 ਸਾਲ ਪੁਰਾਣੀ ਆ। ਥੋੜ੍ਹੀ ਬਹੁਤੀ ਇਸ ਨੂੰ ਮੁਰੰਮਤ ਦੀ ਜ਼ਰੂਰਤ ਸੀ। ਉਹ ਕਰਨ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਿਆ। ਸਾਫ਼ ਕਰਨ ਤੋਂ ਬਾਅਦ ਕਲਰ ਕਰਨਾ ਸ਼ੁਰੂ ਕਰ ਦਿੱਤਾ। ਰੰਗ ਦੇ ਵਿੱਚ ਆਪਾਂ ਸਿਉਂਕ ਵਾਲੀ ਦਵਾਈ ਜਿਹੜੀ ਰੰਗ 'ਚ ਹੀ ਮਿਕਸ ਕਰ ਲਈ। ਉਸ ਤੋਂ ਬਾਅਦ ਉਸਨੂੰ ਅੰਦਰ ਤੇ ਬਾਹਰ ਮਾਰਨਾ ਸ਼ੁਰੂ ਕਰ ਦਿੱਤਾ। ਅੰਦਰ ਵੀ ਕਲਰ ਮਾਰਿਆ ਗਿਆ ਤਾਂ ਕਿ ਜੋ ਦਵਾਈ ਆ ਉਹ ਅੰਦਰ ਵੀ ਸਾਰੇ ਲੱਗ ਸਕੇ, ਤਾਂ ਕਿ ਲੱਕੜੀ ਆਪਣੀ ਖਰਾਬ ਨਾ ਹੋਵੇ। ਉਸ ਤੋਂ ਬਾਅਦ ਆਪਾਂ ਇਸਨੂੰ ਬਾਹਰ ਸਾਰੇ ਕਲਰ ਨੂੰ ਕਰਿਆ। ਇਹ ਮੈਂ ਐਨਾਮਲ ਗੋਲਡਨ ਬਰਾਊਨ ਕਲਰ ਕਰਿਆ ਹੋਇਆ ਹੈਗਾ ਸਾਰੀ ਪੇਟੀ ਦੇ ਉੱਪਰ, ਜੋ ਸੇਮ ਸੰਦੂਕ ਦੇ ਉੱਪਰ ਕਰਿਆ ਸੀ। ਉਸ ਤੋਂ ਬਾਅਦ ਇਸ ਤੇ ਹੋਰ ਕੋਈ ਵੀ ਡਿਜ਼ਾਈਨ ਨਹੀਂ ਬਣਿਆ ਹੋਇਆ ਸੀ, ਤਾਂ ਮੈਂ ਸੋਚਿਆ ਕਿ ਇਸ ਨੂੰ ਆਪਾਂ ਸੰਦੂਕ ਦੇ ਨਾਲ ਹੀ ਦਾ ਡਿਜ਼ਾਈਨ ਹੀ ਬਣਾ ਦਈਏ। ਸੋ ਜਿਵੇਂ ਸੰਦੂਕ ਦੇ ਬਾਰਡਰ ਦੇ ਉੱਪਰ ਸਿਲਵਰ ਕਲਰ ਦਾ ਬਾਰਡਰ ਬਣਿਆ ਹੋਇਆ ਸੀ, ਸੇਮ ਉਹੀ ਪੈਟਰਨ ਆਪਾਂ ਪੇਟੀ ਦੇ ਉੱਪਰ ਵੀ ਬਣਾਉਣਾ ਸ਼ੁਰੂ ਕਰ ਦਿੱਤਾ। ਇੱਥੇ ਸਿਲਵਰ ਕਲਰ ਵੀ ਮੈਂ ਐਨਾਮਲ ਕਲਰ ਹੀ ਲਿਆ ਹੋਇਆ, ਜੋ ਆਪਾਂ ਨੂੰ ਮਿਲ ਜਾਂਦਾ ਹੈ, ਬਣਿਆ ਬਣਾਇਆ ਵੀ ਮਿਲ ਜਾਂਦਾ ਹੈ, ਨਹੀਂ ਡਸਟ ਮਿਲਦੀ ਹੈ ਸਿਲਵਰ ਡਸਟ, ਉਸਨੂੰ ਆਪਾਂ ਵਾਰਨਿਸ਼ ਦੇ ਵਿੱਚ ਪਾ ਕੇ ਬਣਾ ਸਕਦੇ ਹਾਂ। ਸੋ ਇਹ ਬਹੁਤ ਵਧੀਆ ਕਲਰ ਲੱਗਿਆ ਮੈਨੂੰ ਸਿਲਵਰ। ਕਿਤੇ ਕਿਤੇ ਹਲੇ ਥੋੜ੍ਹਾ ਬਰਾਊਨ ਕਲਰ ਗਿੱਲਾ ਵੀ ਸੀਗਾ, ਕਈ ਵਾਰੀ ਵਿੱਚੋਂ ਬਰਾਊਨ ਕਲਰ ਵੀ ਦਿਖਣਾ ਸ਼ੁਰੂ ਹੋ ਜਾਂਦਾ ਸੀ। ਸੋ ਮੈਂ ਇਸ 'ਤੇ ਇੱਕ ਜਾਂ ਦੋ ਕੋਟ ਆ ਜਿਹੜੇ ਉਹ ਸਿਲਵਰ ਕਲਰ 'ਤੇ ਕਰੇ। ਉਸ ਤੋਂ ਬਾਅਦ ਜਿਵੇਂ ਆਪਣੇ ਸੰਦੂਕ ਦੇ ਵਿੱਚ ਬਾਕਸਸ ਬਣੇ ਹੋਏ ਸੀ, ਸੇਮ ਇਹਦੇ 'ਚ ਵੀ ਸੀ, ਤਾਂ ਮੈਂ ਇੱਥੇ ਸੋਚਿਆ ਕਿ ਪੈਟਰਨ ਜਿਹੜਾ ਹੈਗਾ ਸਟੈਂਸਲ ਨਾਲ ਬਣਾ ਲਿਆ ਜਾਵੇ, ਕਿਉਂਕਿ ਅੰਦਰ ਥੋੜ੍ਹਾ ਰੰਗ ਸੁੱਕਣ ਦੀ ਪ੍ਰੋਬਲਮ ਆ ਰਹੀ ਸੀ। ਪਰ ਉਹ ਪੈਟਰਨ ਮੇਰਾ ਸਹੀ ਨਹੀਂ ਬਣਿਆ, ਕਿਉਂਕਿ ਰੰਗ ਹਲੇ ਗਿੱਲਾ ਸੀ ਤੇ ਉਹਨੇ ਫੈਲ ਗਿਆ ਤੇ ਪੈਟਰਨ ਮੇਰਾ ਖਰਾਬ ਹੋ ਗਿਆ। ਸੋ ਮੈਂ ਉਹਨੂੰ ਮਿਟਾ ਦਿੱਤਾ। ਤੇ ਇਸ ਤੋਂ ਬਾਅਦ ਆਪਾਂ ਇਸ 'ਤੇ ਫ੍ਰੀ ਹੈਂਡ ਹੀ ਜਿਹੜਾ ਹੈਗਾ ਸੀ ਯੈਲੋ ਕਲਰ ਦੇ ਵਿੱਚ ਫਲਾਵਰ ਬਣਾ ਦਿੱਤੇ ਸੀ, ਜਿਸ ਦੀ ਵੀਡੀਓ ਸਕਿਪ ਹੋ ਗਈ, ਮੈਥੋਂ ਬਣੀ ਨਹੀਂ ਗੀ, ਸੌਰੀ। ਤੇ ਬਟ ਬਾਰਡਰ ਦੇ ਉੱਪਰ ਸੇਮ ਉਹੀ ਪੈਟਰਨ ਜੋ ਆਪਾਂ ਸੰਦੂਕ ਦੇ ਬਾਰਡਰ ਤੇ ਬਣਾਇਆ ਸੀ ਬੇਲ ਵਾਲਾ, ਉਹੀ ਸੇਮ ਪੈਟਰਨ ਆਪਾਂ ਇਸ ਦੀ ਜੋ ਸਿਲਵਰ ਕਲਰ ਦਾ ਬਾਰਡਰ ਜਿੱਥੇ ਜਿੱਥੇ ਵੀ ਬਣਾਇਆ, ਉੱਥੇ ਉੱਥੇ ਆਪਾਂ ਉਹ ਬਾਰਡਰ ਆ ਜਿਹੜਾ ਉਹ ਬਣਾਉਣਾ ਸ਼ੁਰੂ ਕਰ ਦਿੱਤਾ। ਇੱਥੇ ਮੈਂ ਗ੍ਰੀਨ, ਮਤਲਬ ਸੈਫਰਨ ਗ੍ਰੀਨ, ਜਿਹਨੂੰ ਆਪਾਂ ਮਹਿੰਦੀ ਕਲਰ ਕਹਿੰਦੇ ਹਾਂ, ਉਹ ਅਤੇ ਨਾਲ ਉਸ 'ਤੇ ਮਹਿੰਦੀ ਤੇ ਲੈਮਨ ਸ਼ੇਡ, ਮਤਲਬ ਕਿ ਪੀਲੇ ਰੰਗ ਦੀਆਂ ਜਿਹੜੀਆਂ ਪੱਤੀਆਂ ਨੇਗੀਆਂ, ਉਹ ਸਾਰੇ ਸਿਲਵਰ ਕਲਰ ਦੇ ਬਾਰਡਰ ਦੇ ਉੱਪਰ ਬਣਾ ਦਿੱਤੀਆਂ, ਜਿਸ ਨਾਲ ਇਹ ਹੋਰ ਵੀ ਸੋਹਣਾ ਲੱਗਣ ਲੱਗ ਗਿਆ। ਤੇ ਜੋ ਵਿੱਚ ਵਾਲਾ ਸੀਗਾ ਉੱਥੇ ਆਪਾਂ ਉਹ ਫਲਾਵਰ ਬਣਾ ਦਿੱਤੇ ਸੀ। ਤੇ ਜੋ ਉੱਪਰ ਸ਼ੀਸ਼ਾ ਹੈਗਾ, ਸ਼ੀਸ਼ੇ ਦੇ ਵਿੱਚ ਥੋੜ੍ਹੀ ਤਰੇੜ ਆਈ ਹੋਈ ਸੀ ਤੇ ਉੱਥੇ ਆਪਾਂ ਕੀ ਕਰਿਆ ਕਿ ਕਲੇ ਦੇ ਨਾਲ ਫਲਾਵਰ ਬਣਾ ਲਿਆ, ਜੋ ਕਿ ਬਹੁਤ ਸੋਹਣਾ ਲੱਗ ਰਿਹਾ ਸੀ। ਤੇ ਇਹ ਸਾਡੀ ਪੇਟੀ ਦੀ ਫਾਈਨਲ ਲੁੱਕ ਆ। ਦੋਸਤੋ, ਕਿਵੇਂ ਲੱਗਿਆ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਓ। Thank you.